ਨੰਬਰਦਾਰ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ ਤਾਂ ਤੁਹਾਡੇ ਤੋਂ ਮਾਫੀ ਵੀ ਮੰਗੀ ਹੈ Kangana Ranaut ਨੇ, ਤਾਂ ਕੀ ਲੱਗਦਾ ਜੀ ਤੁਹਾਨੂੰ?
ਮਾਫੀ ਤਾਂ ਮੰਗੀ ਆ ਜੀ, ਪਰ ਅੱਜ ਮਾਫੀ ਮੰਗੀ 4 ਸਾਲ ਤੋਂ। ਅੱਜ ਤੋਂ ਪਹਿਲਾਂ 4 ਸਾਲ ਕੁਛ ਨਹੀਂ ਉਹਨਾਂ ਨੇ ਗੱਲ ਕੀਤੀ ਸੀ। ਇੱਥੇ ਬਠਿੰਡਾ ਦੇ ਵਿੱਚ ਕੇਸ ਕੀਤਾ ਸੀ, ਫਿਰ ਉਹਨਾਂ ਨੇ ਹਾਈ ਕੋਰਟ 'ਚ ਲੈ ਗਏ, ਫਿਰ ਦਿੱਲੀ ਲੈ ਗਏ ਸੁਪਰੀਮ ਕੋਰਟ 'ਚ। ਹੁਣ ਆਂਹਦੇ ਸਾਨੂੰ ਰਾਜੀ ਬੰਦਾ ਕਰ ਲਓ, ਮਾਫੀ ਮੰਗਦੇ ਅਸੀਂ। 4 ਸਾਲ ਦੇ ਤੱਕ ਉਹਨਾਂ ਨੇ ਗੱਲ ਨਹੀਂ ਕੀਤੀ।
ਕੀ ਹੁਣ ਤੁਸੀਂ ਮਾਫ ਕਰੋਗੇ ਜਾਂ ਨਹੀਂ?
ਇਹ ਪਰਮਾਤਮਾ ਨੂੰ ਪਤਾ ਜਾਂ ਸਾਰਿਆਂ ਨੂੰ, ਮੇਰੇ ਇਕੱਲੇ ਦਾ।
ਬੇਬੇ ਨੇ ਕਿਹਾ ਸੀਗਾ ਨਾ, ਮਾਤਾ ਨੇ, ਕਿ ਵੀ ਜੇ ਮਾਫੀ ਮੰਗੂ ਤਾਂ ਅਸੀਂ ਪਰਿਵਾਰਕ ਤੌਰ ਦੇ ਉੱਤੇ ਇੱਕ ਵਾਰੀ ਬਹਿ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਸੋਚਾਂਗੇ ਵੀ ਮਾਫ ਕਰਨਾ ਜਾਂ ਨਹੀਂ।
ਮੇਰੀ ਗੱਲ ਸੁਣੋ ਵੀ ਉਹ ਠੀਕ ਹੈ ਗੱਲ। ਅੱਜ ਤਾਂ ਪਹਿਲੀ ਵਾਰੀ ਆਏ ਆ, ਹਾਲ ਤੱਕ ਅਸੀਂ ਤਾਂ ਬਾਹਰ ਹੀ ਸੀਗੇ। ਬਾਹਰ ਮੈਂ ਆਪ ਢਿੱਲੇ ਆ ਘਰੇ, ਬਿਮਾਰ ਆ। ਮੈਂ ਤਾਂ ਅੱਜ ਘਰੇ ਵੀ ਨਹੀਂ ਗਿਆ ਗਾ। ਹਾਂਜੀ।
ਘਰੇ ਰਾਏ ਕਰੋਗੇ, ਪਾਰਟੀ ਨਾਲ ਰਾਏ ਕਰੋਗੇ, ਕਿਸਾਨ ਯੂਨੀਅਨ ਨਾਲ?
ਹਾਂ, ਕਰਾਂਗੇ ਜੀ। ਨੰਬਰਦਾਰ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ ਤਾਂ ਤੁਹਾਡੇ ਤੋਂ ਮਾਫੀ ਵੀ ਮੰਗੀ ਹੈ Kangana Ranaut ਨੇ, ਤਾਂ ਕੀ ਲੱਗਦਾ ਜੀ ਤੁਹਾਨੂੰ?
ਮਾਫੀ ਤਾਂ ਮੰਗੀ ਆ ਜੀ, ਪਰ ਅੱਜ ਮਾਫੀ ਮੰਗੀ 4 ਸਾਲ ਤੋਂ। ਅੱਜ ਤੋਂ ਪਹਿਲਾਂ 4 ਸਾਲ ਕੁਛ ਨਹੀਂ ਉਹਨਾਂ ਨੇ ਗੱਲ ਕੀਤੀ ਸੀ। ਇੱਥੇ ਬਠਿੰਡਾ ਦੇ ਵਿੱਚ ਕੇਸ ਕੀਤਾ ਸੀ, ਫਿਰ ਉਹਨਾਂ ਨੇ ਹਾਈ ਕੋਰਟ 'ਚ ਲੈ ਗਏ, ਫਿਰ ਦਿੱਲੀ ਲੈ ਗਏ ਸੁਪਰੀਮ ਕੋਰਟ 'ਚ। ਹੁਣ ਆਂਹਦੇ ਸਾਨੂੰ ਰਾਜੀ ਬੰਦਾ ਕਰ ਲਓ, ਮਾਫੀ ਮੰਗਦੇ ਅਸੀਂ। 4 ਸਾਲ ਦੇ ਤੱਕ ਉਹਨਾਂ ਨੇ ਗੱਲ ਨਹੀਂ ਕੀਤੀ।
ਕੀ ਹੁਣ ਤੁਸੀਂ ਮਾਫ ਕਰੋਗੇ ਜਾਂ ਨਹੀਂ?
ਇਹ ਪਰਮਾਤਮਾ ਨੂੰ ਪਤਾ ਜਾਂ ਸਾਰਿਆਂ ਨੂੰ, ਮੇਰੇ ਇਕੱਲੇ ਦਾ।
ਬੇਬੇ ਨੇ ਕਿਹਾ ਸੀਗਾ ਨਾ, ਮਾਤਾ ਨੇ, ਕਿ ਵੀ ਜੇ ਮਾਫੀ ਮੰਗੂ ਤਾਂ ਅਸੀਂ ਪਰਿਵਾਰਕ ਤੌਰ ਦੇ ਉੱਤੇ ਇੱਕ ਵਾਰੀ ਬਹਿ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਸੋਚਾਂਗੇ ਵੀ ਮਾਫ ਕਰਨਾ ਜਾਂ ਨਹੀਂ।
ਮੇਰੀ ਗੱਲ ਸੁਣੋ ਵੀ ਉਹ ਠੀਕ ਹੈ ਗੱਲ। ਅੱਜ ਤਾਂ ਪਹਿਲੀ ਵਾਰੀ ਆਏ ਆ, ਹਾਲ ਤੱਕ ਅਸੀਂ ਤਾਂ ਬਾਹਰ ਹੀ ਸੀਗੇ। ਬਾਹਰ ਮੈਂ ਆਪ ਢਿੱਲੇ ਆ ਘਰੇ, ਬਿਮਾਰ ਆ। ਮੈਂ ਤਾਂ ਅੱਜ ਘਰੇ ਵੀ ਨਹੀਂ ਗਿਆ ਗਾ। ਹਾਂਜੀ।
ਘਰੇ ਰਾਏ ਕਰੋਗੇ, ਪਾਰਟੀ ਨਾਲ ਰਾਏ ਕਰੋਗੇ, ਕਿਸਾਨ ਯੂਨੀਅਨ ਨਾਲ?
ਹਾਂ, ਕਰਾਂਗੇ ਜੀ। ਨੰਬਰਦਾਰ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਏ ਸੀਗੇ ਤਾਂ ਤੁਹਾਡੇ ਤੋਂ ਮਾਫੀ ਵੀ ਮੰਗੀ ਹੈ Kangana Ranaut ਨੇ, ਤਾਂ ਕੀ ਲੱਗਦਾ ਜੀ ਤੁਹਾਨੂੰ?
ਮਾਫੀ ਤਾਂ ਮੰਗੀ ਆ ਜੀ, ਪਰ ਅੱਜ ਮਾਫੀ ਮੰਗੀ 4 ਸਾਲ ਤੋਂ। ਅੱਜ ਤੋਂ ਪਹਿਲਾਂ 4 ਸਾਲ ਕੁਛ ਨਹੀਂ ਉਹਨਾਂ ਨੇ ਗੱਲ ਕੀਤੀ ਸੀ। ਇੱਥੇ ਬਠਿੰਡਾ ਦੇ ਵਿੱਚ ਕੇਸ ਕੀਤਾ ਸੀ, ਫਿਰ ਉਹਨਾਂ ਨੇ ਹਾਈ ਕੋਰਟ 'ਚ ਲੈ ਗਏ, ਫਿਰ ਦਿੱਲੀ ਲੈ ਗਏ ਸੁਪਰੀਮ ਕੋਰਟ 'ਚ। ਹੁਣ ਆਂਹਦੇ ਸਾਨੂੰ ਰਾਜੀ ਬੰਦਾ ਕਰ ਲਓ, ਮਾਫੀ ਮੰਗਦੇ ਅਸੀਂ। 4 ਸਾਲ ਦੇ ਤੱਕ ਉਹਨਾਂ ਨੇ ਗੱਲ ਨਹੀਂ ਕੀਤੀ।
ਕੀ ਹੁਣ ਤੁਸੀਂ ਮਾਫ ਕਰੋਗੇ ਜਾਂ ਨਹੀਂ?
ਇਹ ਪਰਮਾਤਮਾ ਨੂੰ ਪਤਾ ਹੀ ਆ ਸਾਰਿਆਂ ਨੂੰ, ਮੇਰੇ ਇਕੱਲੇ ਦਾ।
ਬੇਬੇ ਨੇ ਕਿਹਾ ਸੀਗਾ ਨਾ, ਮਾਤਾ ਨੇ, ਕਿ ਵੀ ਜੇ ਮਾਫੀ ਮੰਗੂ ਤਾਂ ਅਸੀਂ ਪਰਿਵਾਰਕ ਤੌਰ ਦੇ ਉੱਤੇ ਇੱਕ ਵਾਰੀ ਬਹਿ ਕੇ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਫਿਰ ਸੋਚਾਂਗੇ ਵੀ ਮਾਫ ਕਰਨਾ ਜਾਂ ਨਹੀਂ।
ਮੇਰੀ ਗੱਲ ਸੁਣੋ ਵੀ ਉਹ ਠੀਕ ਹੈ ਗੱਲ। ਅੱਜ ਤਾਂ ਪਹਿਲੀ ਵਾਰੀ ਆਏ ਆ, ਹਾਲ ਤੱਕ ਅਸੀਂ ਤਾਂ ਬਾਹਰ ਹੀ ਸੀਗੇ। ਬਾਹਰ ਮੈਂ ਆਪ ਢਿੱਲੇ ਆ ਘਰੇ, ਬਿਮਾਰ ਆ।
ਠੀਕ।
ਮੈਂ ਤਾਂ ਅੱਜ ਘਰੇ ਵੀ ਨਹੀਂ ਗਿਆ ਗਾ।
ਘਰੇ ਰਾਏ ਕਰੋਗੇ ਜਾ ਕੇ?
ਹਾਂਜੀ।
ਘਰੇ ਰਾਏ ਕਰੋਗੇ, ਪਾਰਟੀ ਨਾਲ ਰਾਏ ਕਰੋਗੇ, ਕਿਸਾਨ ਯੂਨੀਅਨ ਨਾਲ?
ਹਾਂ, ਕਰਾਂਗੇ ਜੀ।